ਸ਼ੋਮਨੀ ਕਾਲੀ ਦਲ ਦੇ ਸੀਨੀਅਰ ਆਗੂ ਦਰਬਾਰਾ ਸਿੰਘ ਗੁਰੂ ਦੀ ਅਗਵਾਈ ਦੇ ਵਿੱਚ ਅੱਜ ਲੁਧਿਆਣਾ ਦੇ ਫਿਰੋਜ਼ਪੁਰ ਰੂਪ ਸਥਿਤ ਨਿੱਜੀ ਹੋਟਲ ਵਿਖੇ ਵਰਦੀ ਮਹੀਮ ਦਾ ਆਗਾਜ਼ ਕੀਤਾ ਗਿਆ ਇਸ ਦੌਰਾਨ ਸੀਨੀਅਰ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ ਸਮੇਤ ਕਈ ਹੋਰ ਆਗੂ ਮੌਜੂਦ ਰਹੇ ਵਰਦੀ ਮਹੀਮ ਵਿੱਚ ਵੱਡੀ ਸੰਖਿਆ ਵਿੱਚ ਨੌਜਵਾਨਾਂ ਨੇ ਭਾਗ ਲਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦਰਬਾਰਾ ਸਿੰਘ ਗੁਰੂ ਨੇ ਅਤੇ ਹੋਰ ਆਗੂਆਂ ਨੇ ਕਿਹਾ ਕੀ ਸ਼ੋਮਨੀ ਕਾਲੀ ਦਲ ਵੱਲੋਂ ਵਰਦੀ ਮਹੀਮ ਦਾ ਆਗਾਜ਼ ਕੀਤਾ ਗਿਆ ਤਾਂ ਕਿ ਵੱਡੀ ਸੰਖਿਆ ਵਿੱਚ ਨੌਜਵਾਨਾਂ ਨੂੰ ਪਾਰਟੀ ਦੇ ਨਾਲ ਜੋੜਿਆ ਜਾ ਸਕੇ ਪਾਰਟੀ ਨੂੰ ਫਿਰ ਤੋਂ ਮਜ਼ਬੂਤੀ ਵੱਲ ਲਿਜਾਇਆ ਜਾ ਸਕੀ। ਅੱਜ ਭਰਤੀ ਮਹਿੰਦ ਦੀ ਆਗਾਜ਼ ਕੀਤਾ ਸਰਦਾਰ ਦਰਵਾਰਾ ਸਿੰਘ ਗੁਰੂ ਸਾਹਿਬ ਸਰ ਮਹਿੰਦਰ ਸਿੰਘ ਗਰੇਵਾਲ ਜੀ ਨੇ ਔਰ ਸਾਡੇ ਸ਼ਹਿਰੀ ਪ੍ਰਧਾਨ ਭਵਿੰਦਰ ਸਿੰਘ ਪਿੱਧਾ ਜੀ ਦੀ ਗਵਾਈ ਚ ਸਾਡੇ ਸਾਰੇ ਹਲਕਿਆਂ ਚਾਰਜਮੈਨਾਂ ਦੇ ਵਰਕਰਾਂ ਚ ਬੜਾ ਜੋਸ਼ ਹੈ ਔਰ ਸਾਡੀ ਪਾਰਟੀ ਨੂੰ ਬਹੁਤ ਮਜ਼ਬੂਤੀ ਮਿਲੂਗੀ ਇਸ ਨਵੀਂ ਭਰਤੀ ਨਾਲ ਔਰ ਰਿਕਾਰਡ ਤੋੜ ਭਰਤੀ ਅਸੀਂ ਕਰਨ ਜਾ ਰਹੇ ਹਾਂ। ਕੀ ਲੱਗਦਾ ਇਸ ਸਮੇਂ ਸਮੇਂ ਦੀ ਲੋੜ ਸੀ? ਬਿਲਕੁਲ ਸਮੇਂ ਦੀ ਲੋੜ ਸੀ 5 ਸਾਲ ਦਾ ਟਿਨਿਓਰ ਪੂਰਾ ਹੋ ਚੁੱਕਿਆ ਹੈ। ਭਰਤੀ ਤੋਂ ਬਾਅਦ ਡੈਲੀਗੇਟ ਬਣਨ ਤੋਂ ਬਾਅਦ ਅਸੀਂ ਨਵੇਂ ਪ੍ਰਧਾਨ ਦੀ ਚੋਣ ਕਰਾਂਗੇ। ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਪਾਰਟੀ ਮਜ਼ਬੂਤ ਆਧਾਰ ਬਣਾ ਕੇ ਸਰਕਾਰ ਬਣਾਈ ਕਿ ਹਲਸਾ ਫਤਿਹ ਸ਼੍ਰੋਮਣੀ ਕਾਲੂਗਰ ਜੀ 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 ਦੀ ਸੀਨੀਅਰ ਲੀਡਰਸ਼ਿਪ ਸਾਰੀ ਪਾਰਟੀ ਨੇ ਇੱਕ ਮਿੰਟ ਫੈਸਲਾ ਕੀਤਾ ਕਿ ਕਿਉਂਕਿ 5 ਸਾਲ ਹੋ ਗਿਆ ਹੈ ਮੈਂਬਰਸ਼ਿਪ ਪਿਛਲੀ ਨੂੰ ਔਰ 5 ਸਾਲਾਂ ਬਾਅਦ ਜਿਹੜੀ ਮੈਂਬਰ ਦੁਆਰਾ ਬਣ ਗਈ ਸਾਰੇ ਮੈਂਬਰ ਨਵੇਂ ਸਿਰੇ ਤੋਂ ਬਣਦੇ ਆ। ਤੋਂ ਪਾਰਟੀ ਨੇ ਫੈਸਲਾ ਕੀਤਾ ਹੈ ਕਿ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਚਲਾਈ ਦੇ। ਔਰ ਸਟੇਟ ਦਾ ਜੋ ਟਾਰਗੇਟ 25 ਲੱਖ ਦਾ ਪਹਿਲੇ ਪੜਾ ਦਾ ਰੱਖਿਆ। ਜੀ। ਔਰ 50 ਲੱਖ ਤੱਕ ਇਹਨੂੰ ਲੈ ਕੇ ਜਾਣਾ ਹੈ। ਇਸੇ ਕਰਕੇ ਇੱਥੇ ਜਿਸ ਤਰ੍ਹਾਂ ਘਰੇਵਾਲ ਸਾਹਿਬ ਇਹਨਾਂ ਨੇ ਦੱਸਿਆ ਕਿ ਦੇ ਆਪਾਂ 25 ਲੱਖ ਦਾ ਪਹਿਲੇ ਪੜਾ ਦਾ ਲੈ ਕੇ ਚੱਲਦੇ ਆ ਤਾਂ ਇੱਕ ਹਲਕੇ ਦਾ 25000 ਰੁਪਏ ਪਰ ਇਹਨੂੰ ਆਪਾਂ 40-50000 ਤੱਕ ਲੈ ਕੇ ਜੀ ਇਸ ਕਰਕੇ ਇਹ ਡਿਚ ਹੈ ਤੇ ਵਰਕਰ ਸਹਿਬਾਨ ਦੇ ਵਿੱਚ ਸਾਡੀ ਲੀਡਰਸ਼ਿਪ ਸੀਨੀਅਰ ਮੈਥੋਂ ਵੀ ਸੀਨੀਅਰ ਨੇ ਜਨਾ ਸੀਨੀਅਰ ਲੀਡਰਸ਼ਿਪ ਦੇ ਜਿਹੜਾ ਹੈ ਪੂਰਾ ਉਤਸ਼ਾਹ ਹੈ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਸਮਝਦਾ ਕਿ ਵੱਧ ਤੋਂ ਵੱਧ ਭਰਤੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਭਰਤੀ ਹੋਏਗੀ ਔਰ ਇਹ ਵਰਕਰਾਂ ਦਾ ਮੈਂ ਜੋਸ਼ ਦੇਖਿਆ ਵਰਕਰਾਂ ਦੇ ਵਿੱਚ ਜੋਸ਼ਾ ਹੈ ਉਹ ਦੇਖਿਆ ਸਰ ਬਡਾਲਾ ਸਾਹਿਬ ਨੇ ਕਿਤੇ ਨਾ ਕਿਤੇ 습ਤੀ ਤੇ ਕਿੰਤੂ ਬੰਦੂਗੀ ਪਰ ਇਹ ਕਿਹਾ ਕਿ এসਜੀਪੀਸੀਡੀ ਕੋ ਕਮੇਟੀ ਬਣਨੀ ਚਾਹੀਦੀ ਸੋ ਕਮੇਟੀ ਦੇ ਅਨੁਸਾਰ ਭਰਤੀ ਦੇ ਉਹ ਹੈ ਜੀ ਦੇਖੋ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਕਿ ਜਿਹੜੀ ਭਰਤੀ ਹੋ ਰਹੀ ਹੈ ਇਹ ਭਰਤੀ ਤੇ ਸਰਕਾਰ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਹੋ ਰਹੀ ਹੈ ਦੇ ਸ਼੍ਰੀ ਅਕਾਲ ਤੱਕ ਸਭ ਦੇ ਜਥੇਦਾਰ ਸਾਹਿਬ ਨੇ ਇਸ ਭਰਤੀ ਦਾ ਸਵਾਗਤ ਕੀਤਾ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਵਿਡਾਲਾ ਸਾਹਿਬ ਵਾਲਾ ਵੀ ਕੋਈ ਐਡੀ ਗੱਲ ਨਹੀਂ ਕੀ ਉਹ ਵੀ ਮਸਲੇ ਹੱਲ ਹੋ ਜਾਣਗੇ ਪਰ ਜਿਹੜੀ ਭਰਤੀ ਹੈ ਸਾਰੀ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਨੇ ਕਿਉਂਕਿ ਪਾਰਟੀ ਰਜਿਸਟਰਡ ਹੈ ਵਿਦ ਇਲੈਕਸ਼ਨ ਕਮਿਸ਼ਨ ਉਹਦੇ ਮੁਤਾਬਕ ਹੋ ਰਹੀ ਹੈ ਪਰ ਮੰਗਲਵਾਰ ਨੂੰ ਇੱਕ ਮੀਟਿੰਗ ਕੀਤੀ ਜਿਸ ਵਿੱਚ ਉਹਨਾਂ ਨੇ ਨਵਾਂ ਕਾਲੀ ਦਲ ਬਣਾਉਣ ਦੇ ਸਕੇ ਦੇਖੋ ਉਹ ਬਣਾ ਸਕਦੇ ਤੁਸੀਂ ਵੀ ਬਣਾ ਲੋ ਸਾਨੂੰ ਕੋਈ ਇਤਰਾਜ਼ ਨਹੀਂ ਹਰ ਬੰਦੇ ਦੀ ਜਿਹਦੀ ਇੱਛਾ ਹੈਗੀ ਆ ਅਕਾਲੀ ਦਾ ਨਿੱਕੋ ਆ ਉਹ ਸ਼ਰੋਮਣੀ ਅਕਾਲੀ ਦਲ ਹੈ ਜਿਹਦੇ ਅੱਜ ਪ੍ਰਧਾਨ ਸਰਦਾਰ ਬਰਵਿੰਦਰ ਸਿੰਘ ਭੁੰਦੜ ਹੈ ਨਹੀਂ ਅਮਾਗੀ ਜ ਵੀ ਅਕਾਲੀ ਦਲ ਦਾ ਲਾਉਂਚ ਹੋਇਆ ਜਿਹੜਾ ਅਮਰਪਾਲ ਦੇ ਦੇਖੋ ਅਸੀਂ ਕਿ ਅਸੀਂ ਕਿ ਅਸੀਂ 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 ਕਿਵੇਂ ਰੋਕ ਸਕਦੇ ਹਾਂ ਕਿੰਨੇ ਬਣ ਸਕਦੇ ਤੁਸੀਂ ਬਣਾ ਲਓ ਹੁਣ ਜੇ ਆਪਾਂ ਕਹਿ ਜੀਏ ਕਿ ਕੱਲ ਨੂੰ ਪ੍ਰੈਸ ਵਾਲਾ ਇੱਕੋ ਹੀ ਆਊਗਾ ਦੂਜੇ ਨਹੀਂ ਆਉਣਗੇ ਰੋਕ ਸਕਦੇ ਹਰ ਦੀ ਆਪਣੀ ਆ ਨਾ ਜੀ ਨੇ ਆਪਣੀ ਸਰਵਿਸ ਨਾਲ ਸਪੇਸ ਬਣਾਉਣੀ ਹੈ ਇਕ ਕਿਸੇ ਲੋਕੋ ਨਾਲ ਨਹੀਂ ਬਣਦੀ ਸਰਵਿਸ ਨਾਲ ਸਪੇਸ ਬਣਦੀ ਹੈ ਅਕਾਲੀ ਦਲ ਜੀ ਦੇ ਪ੍ਰਧਾਨ ਅਜ ਭੁੰਦਰ ਸਾਹਿਬ ਆ ਉਹ ਇੱਕ ਸਟੈਬਲਿਸ਼ਡ ਪੋਲਿਟੀਕਲ ਪਾਰਟੀ ਹੈ ਜੀ ਦੇ ਕ੍ਰੈਡੈਂਸ਼ੀਅਲਸ ਲੋਕਾਂ ਵੱਲੋਂ ਐਕਸੈਪਟਡ ਨੇ ਬਾਕੀ ਆਉਂਦੀਆਂ ਜਾਂਦੇ ਰਹਿੰਦੇ ਨੇ ਮੇਲਾ ਚੱਲਦਾ ਰਹਿੰਦਾ ਹੁੰਦਾ ਰੌਣਕਾਂ ਲੱਗੀਆਂ ਰਹਿੰਦੀਆਂ ਪਰ ਆਪਦ ਪਾਰਟੀਆਂ ਸਥਾਪਿਤ ਹੁੰਦੀਆਂ ਸਰ ਇਹ ਡਰਾਈਵ ਜਿਹੜੀ ਹੈ ਇਹ ਅਕਾਲੀ ਦਲ ਨੂੰ ਕਿਵੇਂ ਦੁਬਾਰਾ ਰਿਵਾਈਵ ਕਰੇਗੀ ਤੇ ਮੈਂ ਇੱਕ ਸੈਕਿੰਡ ਤੁਹਾਡਾ ਸਵਾਲ ਮੈਂ ਵਿੱਚ ਆ ਪਹਿਲੀ ਤਾਂ ਗੱਲ ਇੱਕ ਗੱਲ ਦੱਸੋ ਇਹ ਜੇ ਅਕਾਲੀ ਦਲ ਡੈੱਡ ਹੁੰਦਾ ਤਾਂ ਅਕਾਲੀ ਦਲ ਦਾ ਨਾਂ ਕਿਉਂ ਲੈਂਦੇ ਲੋਕ ਆਪ ਵਾਲੇ ਵੀ ਅਕਾਲੀ ਦਲ ਕਾਂਗਰਸ ਵਾਲੇ ਵੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਵੀ ਅਕਾਲੀ ਦਲ ਸਾਰਿਆਂ ਨੂੰ ਸੁਪਨੇ ਅਕਾਲੀ ਦਲ ਦੇ ਆਉਂਦੇ ਆ ਕੌਣ ਯਾਦ ਕਰਦਾ ਜਿਹੜੇ ਖਤਮ ਹੋ ਜਾਂਦੇ ਨੇ ਇਹ ਖਤਮ ਨਹੀਂ ਹੋਇਆ ਹੋਇਆ ਕੋਈ ਰਿਵਾਈਵਲ ਦੀ ਗੱਲ ਨਹੀਂ ਗਈ ਜੇ ਤੁਸੀਂ ਕਹੋ ਸੂਰੇਜ ਦੇ ਘੰਟਾ 2 ਘੰਟੇ 3 ਘੰਟੇ ਗ੍ਰੈਂਡ ਲੱਗ ਗਿਆ ਤਾਂ ਉਸ ਤੋਂ ਬਾਅਦ ਸੂਰੇਜ ਖਤਮ ਹੋ ਜਾਂਦਾ ਹਮੇਸ਼ਾ ਸੂਰੇਜ ਜਿੰਦਾ ਰਹੇਗਾ ਅਕਾਲੀ ਦਲ ਦਾ ਜ਼ਿੰਦਾ ਸੀ ਹੈਗਾ ਤੇ ਰਹੂਗਾ ਅਕਾਲੀ ਦਲ ਦੀ ਫੋਰਸ ਇਟ ਵਾਸ ਅ ਫੋਰਸ ਐਂਡ ਇਟ ਇਜ਼ ਅ ਫੋਰਸ ਜਿਹੜੇ ਅਕਾਲੀ ਦਲ ਛੱਡ ਕੇ ਗਏ ਨੇ ਉਹਨਾਂ ਨੂੰ ਵਾਪਸ ਜੋੜਨ ਦੇ ਲਈ ਤੁਹਾਡੇ ਕੀ ਅਫਰਟ ਸਾਡੀ ਐਫਰਟ ਨਹੀਂ ਪਰ ਅਕਾਲੀ ਦਲ ਦੀ ਇੱਕ ਪਾਲਿਸੀ ਹੈ ਪ੍ਰੋਗਰਾਮ ਏਜੰਡਾ ਹੈ ਅਕਾਲੀ ਦਲ ਨੈਸ਼ਨਲ ਯੂਨਿਟੀ ਨੇ ਹੱਕ ਚ ਆ ਜਿਹੜੀ ਹੈਗੀ ਆਪਸੀ ਭਾਈਚਾਰੇ ਦੇ ਹੱਕ 'ਚ ਆ ਜਿਹੜੇ ਲੋਕ ਅਕਾਲੀ ਦਲ ਦੇ ਪ੍ਰੋਗਰਾਮ ਤੇ ਪਾਲਿਸੀ ਨਾਲ ਸਹਿਮਤ ਆ ਉਹ ਸਾਰੇ ਆ ਕੇ ਜਦੋਂ ਮਰਜ਼ੀ ਆਪਣਾ ਸ਼ਾਮਲ ਹੋ ਜਿਹੜਾ ਅਕਾਲੀ ਦਲ ਦੇ ਪਾਲਿਸੀ ਦੇ ਪ੍ਰੋਗਰਾਮ ਨਾਲ ਉਹ ਅਲੈਦਾ ਚੱਲਦਾ ਹੈ ਉਹਨੂੰ ਅਕਾਲੀ ਦਲ 'ਚ ਨਹੀਂ ਐਡਮਿਟ